ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਮੋਗਾ ਵਿੱਚ ਭਾਜਪਾ ਦੇ ਜ਼ਿਲ੍ਹਾ ਦਫ਼ਤਰ ਦਾ ਉਦਘਾਟਨ ਭਾਜਪਾ ਦੇ ਸੂਬਾ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਨੇ ਕੀਤਾ ਹੈ। ਦੱਸਣਯੋਗ ਹੈ ਕਿ ਇਸ ਜ਼ਿਲ੍ਹਾ ਦਫ਼ਤਰ ਦਾ ਨੀਂਹ ਪੱਥਰ ਵੀ ਅਸ਼ਵਨੀ ਸ਼ਰਮਾ ਨੇ ਅਠਾਰਾਂ ਮਾਰਚ ਦੋ ਹਜ਼ਾਰ ਤੇਈ ਨੂੰ ਰੱਖਿਆ ਸੀ। ਇਸ ਮੌਕੇ ਉਹਨਾਂ ਨੇ ਸੰਬੋਧਨ ਕਰਦਿਆਂ ਕਿਹਾ ਕਿ ਭਾਜਪਾ ਜ਼ਿਲ੍ਹਾ ਦਫ਼ਤਰਾਂ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ ਹੇਠ ਕੇਂਦਰ ਸਰਕਾਰ ਵੱਲੋਂ ਬਣਾਈਆਂ ਜਾ ਰਹੀਆਂ ਯੋਜਨਾਵਾਂ ਦਾ ਲਾਭ ਲੈਣ ਲਈ ਇੱਥੇ ਸੁਵਿਧਾ ਕੇਂਦਰ ਵੀ ਸ਼ੁਰੂ ਕੀਤੇ ਜਾ ਰਹੇ ਹਨ। ਇੱਥੋਂ ਆਯੁਸ਼ਮਾਨ ਯੋਜਨਾ, ਪ੍ਰਧਾਨ ਮੰਤਰੀ ਆਵਾਸ ਯੋਜਨਾ, ਪ੍ਰਧਾਨ ਮੰਤਰੀ ਜਨ ਧਨ ਯੋਜਨਾ, ਉਜਵਲਾ ਯੋਜਨਾ, ਕੱਚੇ ਘਰ ਪੱਕੇ ਬਣਾਉਣ ਲਈ ਪ੍ਰਧਾਨ ਮੰਤਰੀ ਸਹਾਇਤਾ ਫੰਡ, ਪ੍ਰਧਾਨ ਮੰਤਰੀ ਕਿਸਾਨ ਨਿਧੀ ਯੋਜਨਾ ਆਦਿ ਸੈਂਕੜੇ ਕੇਂਦਰ ਸਰਕਾਰ ਦੀਆਂ ਯੋਜਨਾਵਾਂ ਦਾ ਲਾਭ ਲੋਕਾਂ ਨੂੰ ਦੇਣ ਲਈ ਇੱਥੇ ਹਰ ਤਰ੍ਹਾਂ ਦੇ ਫਾਰਮ ਭਰੇ ਜਾਣਗੇ, ਤਾਂ ਜੋ ਲੋਕਾਂ ਨੂੰ ਯੋਜਨਾਵਾਂ ਦਾ ਲਾਭ ਮਿਲ ਸਕੇ, ਕਿਉਂਕਿ ਇਹ ਦੇਖਿਆ ਗਿਆ ਹੈ ਕਿ ਲੋਕਾਂ ਨੂੰ ਰਾਜ ਸਰਕਾਰ ਅਤੇ ਕੇਂਦਰ ਸਰਕਾਰ ਦੀਆਂ ਯੋਜਨਾਵਾਂ ਦਾ ਪੂਰਾ ਲਾਭ ਨਹੀਂ ਮਿਲ ਰਿਹਾ ਹੈ। ਇਸ ਲਈ ਭਾਜਪਾ ਜ਼ਿਲ੍ਹਾ ਦਫ਼ਤਰ ਲੋਕਾਂ ਨੂੰ ਕੇਂਦਰ ਦੀਆਂ ਸਹੂਲਤਾਂ ਪ੍ਰਦਾਨ ਕਰਨ ਵਿੱਚ ਮਦਦਗਾਰ ਸਾਬਤ ਹੋਣਗੇ। ਤੁਸੀਂ ਵੀ ਸੁਣੋ ਅਸ਼ਵਨੀ ਸ਼ਰਮਾ ਨੇ ਕੀ ਕਿਹਾ।
ਜਦੋਂ ਗਿੱਲ ਸਾਹਿਬ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਅਲਵਿਦਾ ਕਿਹਾ, ਉਸ ਤੋਂ ਬਾਅਦ ਆਮ ਆਦਮੀ ਪਾਰਟੀ, ਮੈਂ ਇਲਜ਼ਾਮ ਲਗਾ ਰਿਹਾ ਔਰ ਬੜੇ ਸੋਚ ਸਮਝ ਕੇ ਕਹਿ ਰਿਹਾ, ਆਮ ਆਦਮੀ ਪਾਰਟੀ ਨੇ ਰਾਜਨੀਤਿਕ ਤੌਰ ਤੇ, ਪ੍ਰਸ਼ਾਸਨਿਕ ਤੌਰ ਤੇ ਉਹਨਾਂ ਤੇ ਇੱਕ ਦਬਾਅ ਬਣਾਇਆ ਕਿ ਤੁਸੀਂ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਜਾਓ, ਲੇਕਿਨ ਉਹਨਾਂ ਨੇ ਤੈਅ ਕੀਤਾ ਕਿ ਪੰਜਾਬ ਦਾ ਭਲਾ BJP ਨਾਲ ਹੈ, ਮੋਦੀ ਨਾਲ। ਇਸ ਕਰਕੇ ਉਹਨਾਂ ਨੇ ਕੱਲ BJP ਜੁਆਇਨ ਕੀਤੀ। ਸਾਢੇ ਤਿੰਨ ਸਾਲ ਤੋਂ ਸਰਕਾਰ ਚੱਲ ਰਹੀ ਹੈ, ਇਹਨਾਂ ਨੂੰ ਪੰਦਰਾਂ ਦਿਨਾਂ ਦੇ ਅੰਦਰ ਅੱਜ ਹੀ ਕਿਉਂ, ਟਾਈਮਿੰਗ ਕੀ ਹੈ? ਲੋਕ ਰਾਤ ਨੂੰ BJP ਜੁਆਇਨ ਕਰਦੇ ਨੇ, ਸਵੇਰੇ ਪੰਜਾਬ ਦੀ ਵਿਜੀਲੈਂਸ ਭੇਜ ਦਿੰਦੇ ਨੇ। ਇਹ ਸਰਕਾਰ ਦਾ ਦਾ ਕਦਮ ਨਿੰਦਾਯੋਗ ਹੈ। ਇਹ ਸਰਕਾਰ ਬਦਲੇ ਦੀ ਭਾਵਨਾ ਨਾਲ ਚੱਲ ਰਹੀ ਹੈ, ਲੇਕਿਨ ਇਹ ਤੋਂ ਕੋਈ ਡਰਨ ਵਾਲਾ ਨਹੀਂ ਹੈ। ਮੈਂ ਗੱਲ ਦੱਸਦਾ, ਪੰਜਾਬੀ ਬੜਾ ਖੁਦਦਾਰ ਹੈ। ਪੰਜਾਬੀ ਇੱਦਾਂ ਦੀਆਂ ਧਮਕੀਆਂ ਤੋਂ, ਇੱਦਾਂ ਦੇ ਕ੍ਰਿਤਿਆਂ ਤੋਂ ਕਦੀ ਡਰਦਾ ਨਹੀਂ ਹੈ। ਜਿੰਨਾ ਦਬਾਣਗੇ ਉਨਾ ਤਾਕਤਵਰ ਹੋ ਕੇ ਪੰਜਾਬੀ ਨਿਕਲਣਾ ਹੈ ਔਰ BJP ਵੀ ਓਨਾ ਤਾਕਤਵਰ ਕਰਕੇ ਹੋ ਕੇ ਨਿਕਲੇਗੀ। ਮੈਂ ਗਿੱਲ ਸਾਹਿਬ ਅਗਰ ਆਮ ਆਦਮੀ ਪਾਰਟੀ 'ਚ ਜੁਆਇਨ ਹੋ ਜਾਂਦੇ, ਇਹ ਤਾਂ ਠੀਕ ਸੀ। BJP 'ਚ ਜੁਆਇਨ ਹੋਏ, ਜਾਂ ਤਾਂ ਹਿੰਮਤ ਹੈਗੀ ਸਾਹਮਣੇ ਆ ਕੇ ਕਹਿਣ ਕਿ ਅਸੀਂ ਸੰਪਰਕ ਨਹੀਂ ਕੀਤਾ ਉਹਨਾਂ ਨਾਲ, ਉਹਨਾਂ ਤੇ ਦਬਾਅ ਨਹੀਂ ਬਣਾਇਆ, ਉਹਨਾਂ ਨੂੰ ਪ੍ਰੈਸ਼ਰਾਈਜ਼ ਨਹੀਂ ਕੀਤਾ ਕਿ ਆਮ ਆਦਮੀ ਪਾਰਟੀ ਜੁਆਇਨ ਕਰੋ। ਕਿਆ ਅਜੀਬ ਸਰਕਾਰ ਹੈ। ਤੁਹਾਡੀ ਪਾਰਟੀ 'ਚੋਂ ਆਏ ਨਹੀਂ, ਇਸ ਕਰਕੇ ਤੁਸੀਂ ਬਦਲਾ ਲੈਣ ਦੇ ਲਈ ਉਹਨਾਂ ਤੇ ਵਿਜੀਲੈਂਸ ਭੇਜਤੀ। ਇਹਨਾਂ ਦੀਆਂ ਧਮਕੀਆਂ ਤੋਂ ਕੋਈ ਡਰੇਗਾ ਨਹੀਂ। BJP ਦਾ ਕਾਰਜਕਰਤਾ ਪੂਰੀ ਤਰ੍ਹਾਂ ਨਾਲ ਚੱਟਾਨ ਦੀ ਤਰ੍ਹਾਂ ਖੜਾ ਹੈ ਔਰ ਇਹ ਜ਼ੁਲਮ ਬਿਲਕੁਲ ਨਹੀਂ ਸਹਿਆ ਜਾਏਗਾ।
ਆਪ ਲੀਡਰ ਕਹਿ ਰਹੇ ਹੈ ਜੀ, ਇੰਨੀ ਜਲਦੀ ਕੀ ਸੀਗੀ ਕਿ ਰਾਤੋਂ ਰਾਤ ਜਿਹੜਾ ਨੂੰ ਔਰ ਉਸ ਤੋਂ ਬਾਅਦ ਜਿਹੜਾ ਪੰਜਾਬ ਦੇ ਜਿਹੜੇ ਲੀਡਰ ਤੁਸੀਂ ਸ਼ਾਮਲ ਕੀਤੇ?
ਜਲਦੀ ਇਹ ਸੀ ਕਿ ਉਹਨਾਂ ਨੂੰ ਚੁੱਕ ਕੇ ਪ੍ਰੈਸ਼ਰਾਈਜ਼ ਕਰਕੇ ਆਪ ਜੁਆਇਨ ਕਰਾਉਣ ਦਾ ਸ਼ੜਯੰਤਰ ਰਚ ਰਹੇ ਸੀ। ਇਹ ਜਲਦਬਾਜ਼ੀ ਸੀ।
ਇਹ ਪ੍ਰੈਸ਼ਰਾਈਜ਼ ਕਰ ਰਹੇ ਸੀ ਉਹਨਾਂ ਨੂੰ, ਬਾਰ-ਬਾਰ ਦਬਾਅ ਬਣਾ ਰਹੇ ਸੀ, ਇਸ ਕਰਕੇ ਕਰਵਾਇਆ।
ਸਰ, ਤੁਸੀਂ ਵੀ ਸ਼ਾਮਿਲ ਨਹੀਂ ਸੀਗੇ ਉੱਥੇ? ਤੁਸੀਂ ਵੀ ਸ਼ਾਮਿਲ ਨਹੀਂ ਸੀਗੇ ਉੱਥੇ ਜਦੋਂ?
ਮੇਰੇ ਮੇਰੇ ਟੂਰ ਨਿਕਲੇ ਹੋਏ ਨੇ। ਸਾਡੀ ਪਾਰਟੀ ਦੇ ਉਪਾਧਿਅਕਸ਼ ਉੱਥੇ ਸੀ, ਸਾਡੀ ਪਾਰਟੀ ਦਾ ਜ਼ਿਲ੍ਹਾ ਅਧਿਅਕਸ਼ ਨਾਲ ਸੀ ਔਰ ਪੂਰਾ ਤੈਅ ਕਰਕੇ ਕਰਵਾਇਆ।
ਇਹ ਜੁਆਇਨ ਕਰਾਉਣ ਦਾ ਸਰ ਮੈਂ ਉਹਨਾਂ ਨੇ ਜੁਆਇਨ ਹਰਿਆਣਾ 'ਚ ਜਾ ਕੇ ਕੀਤਾ।
ਨਹੀਂ, ਹਰਿਆਣਾ 'ਚ ਜਾ ਕੇ ਨਹੀਂ ਕੀਤਾ ਉਹਨਾਂ ਨੇ ਜੁਆਇਨ। ਇਹ ਸਾਡੀ ਇੱਛਾ ਸੀ ਕਿ ਕੋਈ ਵੱਡੇ ਕੱਦ ਦਾ ਆਦਮੀ ਜਿਹੜਾ ਉਸ ਵੇਲੇ ਚੰਡੀਗੜ੍ਹ 'ਚ ਮੌਜੂਦ ਹੋਵੇ ਉਹ, ਕਿਉਂਕਿ ਗਿੱਲ ਸਾਹਿਬ ਦਾ ਕੱਦ ਵੱਡਾ ਸੀ, ਸਾਡੇ ਮਹਾਮੰਤਰੀ ਸਾਡੇ, ਮੈਂ ਵੀ ਉੱਥੇ ਨਹੀਂ ਸੀ, ਮੈਂ ਟੂਰ ਤੇ ਸੀ। ਫਿਰ ਇਹ ਤੈਅ ਹੋਇਆ ਕਿ ਹਰਿਆਣਾ ਦੇ ਚੀਫ ਮਿਨਿਸਟਰ ਨੂੰ ਅਸੀਂ ਰਿਕੁਐਸਟ ਕੀਤੀ ਕਿ ਤੁਸੀਂ ਉਹਨਾਂ ਦੀ ਜੁਆਇਨਿੰਗ ਕਰੋ, ਇਸ ਕਰਕੇ ਜੁਆਇਨਿੰਗ ਕਰੋ।
ਸਰ, ਦੋ ਹਜ਼ਾਰ ਸਤਾਈ ਵਿਧਾਨ ਸਭਾ ਅਕਾਲੀ ਦਲ ਨਾਲ ਗੱਠਜੋੜ ਨੂੰ ਲੈ ਕੇ
BJP ਇੱਕ ਸੌ ਸਤਾਰਾਂ ਦੀਆਂ ਸਤਾਰਾਂ ਸੀਟਾਂ ਦੇ ਉੱਤੇ ਚੁਣਾਵੀ ਤਿਆਰੀ ਕਰ ਰਹੀ ਹੈ ਔਰ ਤੁਸੀਂ ਪਿਛਲੇ ਦਿਨਾਂ ਤੋਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਪਾਰਟੀ ਦਾ ਕਾਰਜਕਰਤਾ ਔਰ ਇਸ ਵੇਲੇ ਪੰਜਾਬੀ ਵੀ, ਇਹ ਗੱਲ ਸਮਝ ਲੈਣਾ, ਤੁਹਾਡਾ ਅੰਕਲਨ ਕੀ ਕਹਿੰਦਾ ਮੈਨੂੰ ਨਹੀਂ ਪਤਾ, ਮੈਂ ਚੌਥੀ ਵਾਰ ਦਾ ਪ੍ਰਧਾਨ ਹਾਂ। ਮੈਂ ਜੋ ਮਹਿਸੂਸ ਕਰ ਰਿਹਾ, ਮੈਂ ਦਸ ਵੀ ਦੇਖਿਆ, ਮੈਂ ਵੀਹ ਵੀ ਵੇਖਿਆ, ਮੈਂ ਹੁਣ ਵੀ ਵੇਖ ਲਿਆ, ਦੇਖ ਰਿਹਾ। ਅੱਜ ਪੰਜਾਬ ਦੇ ਪਿੰਡਾਂ ਚੋਂ ਆਵਾਜ਼ ਆ ਰਹੀ ਹੈ ਕਿ ਅਗਰ ਇਸ ਵਿਗਿਆਪਨ ਦੀ ਸਰਕਾਰ ਤੋਂ, ਝੂਠੀ ਸਰਕਾਰ ਤੋਂ ਕੋਈ ਪੰਜਾਬ ਨੂੰ ਬਚਾ ਸਕਦਾ ਹੈ ਕਿ ਉਹ BJP. ਜਾ ਕੇ ਸੁਣੋ ਜਰਾ, ਇੱਥੇ ਮਾਡਲ ਦੀ ਗੱਲ ਹੁੰਦੀ, ਮੋਦੀ ਮਾਡਲ। ਕਾਨੂੰਨ ਤੇ ਰਾਜ ਦੀ ਗੱਲ ਜਦੋਂ ਆਉਂਦੀ, ਉਹ ਕਹਿੰਦੇ ਯਾਰ ਮੋਦੀ ਵਰਗਾ ਰਾਜ ਚਾਹੀਦਾ, ਯੋਗੀ ਵਰਗਾ ਰਾਜ ਚਾਹੀਦਾ। ਜਦੋਂ ਕਿਸਾਨ ਦੀ ਗੱਲ ਆਉਂਦੀ ਹੈ, ਉਹ ਕਹਿੰਦੇ ਹਰਿਆਣਾ ਚੋਂ ਵੀ ਫਸਲਾਂ ਦੇ ਸਕਦਾ, ਇਹ ਚੁਟਕੀਆਂ ਵਜਾ ਕੇ ਦੇਣੀ ਸੀ ਇਹਨਾਂ ਨੇ ਐਮਐਸਪੀ, ਇਹ ਤੇ ਉਹ ਵੀ ਨਹੀਂ ਦੇ ਰਹੇ। ਇਸ ਕਰਕੇ ਅੱਜ ਪੰਜਾਬ ਦਾ ਮਨ ਬਣ ਚੁੱਕਿਆ ਹੈ ਕਿ ਵਿਕਾਸ ਨਾਲ ਚੱਲਣਾ ਹੈ। ਪੰਜਾਬ ਦਾ ਮਨ ਤੇ ਬਣ ਚੁੱਕਿਆ ਹੈ ਮੋਦੀ ਨਾਲ ਚੱਲਣਾ ਹੈ। ਪੰਜਾਬ ਚਾਹੁੰਦਾ ਅਮਨ, ਪੰਜਾਬ ਚਾਹੁੰਦਾ ਵਿਕਾਸ, ਪੰਜਾਬ ਚਾਹੁੰਦਾ ਸ਼ਾਂਤੀ, ਪੰਜਾਬ ਚਾਹੁੰਦਾ ਕਾਨੂੰਨ ਦਾ ਰਾਜ, ਗੈਂਗਸਟਰਾਂ ਦਾ ਰਾਜ ਨਹੀਂ, ਗੁੰਡਿਆਂ ਦਾ ਰਾਜ ਨਹੀਂ, ਫਿਰੌਤੀ ਮੰਗਣ ਵਾਲਿਆਂ ਦਾ ਰਾਜ ਨਹੀਂ। ਇਸ ਕਰਕੇ ਪੰਜਾਬ BJP ਇੱਕ ਸੌ ਸਤਾਰਾਂ ਦੀਆਂ ਸਤਾਰਾਂ ਸੀਟਾਂ ਤੇ ਪੂਰੇ ਦਿਨ ਰਾਤ ਇੱਕ ਕਰਕੇ ਪੰਜਾਬ ਦੇ ਲੋਕਾਂ ਦੀਆਂ ਇੱਛਾਵਾਂ ਦੀ ਪੂਰਤੀ ਕਰਨ ਲਈ ਤਿਆਰ।
ਮੋਗਾ ਤੋਂ ਵਕੀਲ ਮਹਿਰੋਂ ਦੀ ਰਿਪੋਰਟ, Punjabi Jagran.